म्यूजिक बहुत अच्छा था, सॉन्ग्स बहुत अच्छे, साथ डांस करने को दिल कर रहा था।
Punjabi is Punjab is Punjab.
Pakistan में बॉलीवुड फिल्म्स भी लगनी चाहिए, पंजाबी फिल्म्स भी लगनी चाहिए।
ਪਾਕਿਸਤਾਨ ਵਿੱਚ ਹਰ ਸਾਲ ਵਾਂਗ ਇਸ ਵਾਰ ਵੀ ਈਦ ਮੌਕੇ ਕਰੀਬ ਇੱਕ ਦਰਜਨ ਫਿਲਮਾਂ ਰਿਲੀਜ਼ ਹੋਈਆਂ, ਪਰ ਚਰਚਾ ਸਿਰਫ ਇੱਕ ਫਿਲਮ ਦੀ ਹੋ ਰਹੀ ਹੈ। ਇਹ ਫਿਲਮ ਹੈ Jatt and juliet 3। ਇਸ ਫਿਲਮ ਵਿੱਚ ਪੰਜਾਬੀ ਅਦਾਕਾਰ ਦਿਲਜੀਤ ਦੋਸਾਂਝ ਤੇ ਨੀਰੂ ਬਾਜਵਾ ਨੇ ਲੀਡ ਰੋਲ ਨਿਭਾਇਆ। ਪਾਕਿਸਤਾਨ ਵਿੱਚ ਬਾਕੀ ਸਾਰੀਆਂ ਫਿਲਮਾਂ ਦੇ ਮੁਕਾਬਲੇ Jatt and juliet 3 ਨੇ ਸਭ ਤੋਂ ਚੰਗਾ ਪ੍ਰਦਰਸ਼ਨ ਕੀਤਾ। ਸਿਨੇਮਾ ਘਰਾਂ ਵਿੱਚ ਜਿੱਥੇ ਕਈ ਪਾਕਿਸਤਾਨੀ ਫਿਲਮਾਂ 2 ਦਿਨਾਂ ਵਿੱਚ ਹੀ ਉਤਰ ਗਈਆਂ, ਉੱਥੇ ਹੀ Jatt and juliet 3 ਹਾਲੇ ਵੀ ਦਰਸ਼ਕਾਂ ਦੀ ਪਸੰਦ ਬਣੀ ਹੋਈ ਹੈ। ਸਾਲ 2019 ਵਿੱਚ ਭਾਰਤ ਪਾਕਿਸਤਾਨ ਦੇ ਰਿਸ਼ਤਿਆਂ ਵਿਚਕਾਰ ਜੰਮੂ ਕਸ਼ਮੀਰ ਨੂੰ ਲੈ ਕੇ ਤਣਾਅ ਪੈਦਾ ਹੋ ਗਿਆ ਸੀ, ਜਿਸ ਦੇ ਚੱਲਦਿਆਂ ਪਾਕਿਸਤਾਨ ਵਿੱਚ ਭਾਰਤੀ ਫਿਲਮਾਂ ਉੱਤੇ ਪਾਬੰਦੀ ਲਗਾ ਦਿੱਤੀ ਗਈ ਸੀ। ਇਸ ਦੇ ਬਾਵਜੂਦ ਚੜ੍ਹਦੇ ਤੇ ਲਹਿੰਦੇ ਪੰਜਾਬ ਦੇ ਕਲਾਕਾਰਾਂ ਵਾਲੀ ਪੰਜਾਬੀ ਫਿਲਮ ਪਾਕਿਸਤਾਨੀ ਸਿਨੇਮਾ ਘਰਾਂ ਵਿੱਚ ਵਾਹੋਵਾਹੀ ਕਿਵੇਂ ਲੁੱਟ ਰਹੀ ਹੈ? ਇਸ ਸਵਾਲ ਦੇ ਜਵਾਬ ਤੋਂ ਪਹਿਲਾਂ ਸੁਣੋ ਪਾਕਿਸਤਾਨੀ ਦਰਸ਼ਕਾਂ ਦਾ Jatt and juliet 3 ਬਾਰੇ ਕੀ ਕਹਿਣਾ ਹੈ।
इसमें एक पंजाबी टच है जो कि हम बहुत लाइक करते हैं, लाहौरी, खास तौर पे लाहौरी, कि पंजाबी मूवी है, इंडियन एक्टर्स हैं, तो उसमें एक चीज़ ये बड़ी अच्छी है कि उनमें कॉमेडी भी आ जाती है, फैमिली फिल्म भी आ जाती है, तो एक अच्छा एनवायरनमेंट डेवलप हो जाता है देख के।
तो बहुत हम लोग तो we were laughing throughout the movie.
Being a Punjabi, हमारे हाउस होल्ड के कुछ जोक्स होते हैं जो सिर्फ हम समझ सकते हैं, बट सीइंग that एक country apart someone is continuing the tradition, I think it's really nice कि it's the same where it's the same thing everywhere. Punjabi is Punjab is Punjab.
Sonam Bajwa और ये दिलजीत और एमी विर्क, इनकी मूवीज आ जाए, I don't think so that I can skip ever.
ਅੱਜਕੱਲ੍ਹ ਕਈ ਪੰਜਾਬੀ ਫਿਲਮਾਂ ਵਿਦੇਸ਼ਾਂ ਵਿੱਚ ਬਣਦੀਆਂ ਨੇ। ਪਾਕਿਸਤਾਨ ਵਿੱਚ Jatt and juliet 3 ਦੇ ਡਿਸਟ੍ਰੀਬਿਊਟਰ ਦਾ ਕਹਿਣਾ ਹੈ ਕਿ ਕੈਨੇਡੀਅਨ ਪ੍ਰੋਡਿਊਸਰਾਂ ਵੱਲੋਂ ਬਣਾਈਆਂ ਫਿਲਮਾਂ ਉੱਤੇ ਭਾਰਤੀ ਫਿਲਮਾਂ ਵਾਲੇ ਨਿਯਮ ਲਾਗੂ ਨਹੀਂ ਹੁੰਦੇ।
ਪਾਕਿਸਤਾਨ ਤੇ ਅਭੀ ਜਿਤਨੀ ਫਿਲਮੇਂ ਆ ਰਹੀ हैं, ਇਹਨਾਂ ਦੇ ਪ੍ਰੋਡਿਊਸਰ ਜੋ ਹੁੰਦੇ ਹੈ, ਉਹ ਫੋਰਨਰ ਹੁੰਦੇ ਹੈ, ਇੰਡੀਅਨ ਨਹੀਂ ਹੁੰਦੇ। ਲਾਈਕ ਵਾਈਟਲ ਪ੍ਰੋਡਕਸ਼ਨ, ਜਿਸਨੇ ਫਿਲਮ ਪ੍ਰੋਡਿਊਸ ਕੀਤੀ ਹੈ Jatt and juliet 3, ਇਹ ਤੇ ਕੈਨੇਡੀਅਨ ਨੈਸ਼ਨਲ ਹੈ and the company based in UK. Jatt and Juliet has proved ਕਿ it has done very well ਔਰ ਵੀ are looking forward ਕਿ ਇਧਰ ਦਾ ਬਿਹਤਰ ਰਿਸਪਾਂਸ ਮੁਹੱਰਮ ਦੇ ਬਾਅਦ ਵੀ ਆਏਗਾ। ਤੇ ਖਾਸ ਐਸਓਪੀ ਹੁੰਦੀ ਹੈ ਔਰ ਉਹ ਐਸਓਪੀ ਤੇ we have to get a permission from ministry ਨਾਲ, we have to apply for the film import.
Jatt and juliet 3 ਦੇ ਪ੍ਰੋਡਿਊਸਰ ਅਤੇ ਕੋ-ਪ੍ਰੋਡਿਊਸਰ ਦਾ ਮੰਨਣਾ ਹੈ ਕਿ ਪਾਕਿਸਤਾਨ ਵਿੱਚ ਚੜ੍ਹਦੇ ਪੰਜਾਬ 'ਚ ਬਣੀਆਂ ਫਿਲਮਾਂ ਦੀ ਸਫਲਤਾ ਨੇ ਫਿਲਮਾਂ ਦਾ ਦਾਇਰਾ ਵਧਾ ਦਿੱਤਾ ਹੈ।
ਤੇ ਅਗਰ ਪੋਪੂਲੇਸ਼ਨ ਦੇ ਹਿਸਾਬ ਨਾਲ ਦੇਖੀਏ ਤਾਂ ਆਫ ਕੋਰਸ ਬਹੁਤ ਵੱਡੀ ਮਾਰਕੀਟ ਆ ਪੰਜਾਬੀ ਫਿਲਮਾਂ ਲਈ। ਉੱਥੇ ਘਾਟ ਸਿਰਫ ਹੈਗੀ ਆ, ਪੰਜਾਬ ਦੇ ਵਿੱਚ ਡਿਵੈਲਪ ਆ, ਸਕਰੀਨਸ ਬਹੁਤ ਜ਼ਿਆਦਾ ਨੇ, ਉੱਥੇ ਸਕਰੀਨਸ ਬਹੁਤ ਘੱਟ ਨੇ। ਤੇ ਪਰ ਇੰਨੀਆਂ ਸਕਰੀਨਸ ਘੱਟ ਹੋਣ ਕਾਰਨ ਵੀ ਜਿਹੜੇ ਉੱਥੇ ਰੈਵਨਿਊਜ਼ ਹੈਗੇ ਨੇ, ਬਹੁਤ ਹੈਗੇ ਨੇ ਉਹਨਾਂ ਦੀ ਲੋਕਲ ਕਰੰਸੀ ਦੇ ਵਿੱਚ। ਪੰਜਾਬ ਜਿਹੜੀਆਂ ਇੰਡੀਅਨ ਫਿਲਮਸ ਹੈਗੀਆਂ, ਉੱਥੇ ਪਾਕਿਸਤਾਨ 'ਚ ਰਿਲੀਜ਼ ਨਹੀਂ ਹੋ ਸਕਦੀਆਂ, ਕੋਈ ਵੀ ਫਿਲਮ ਜਿਹੜੀ ਬਾਹਰ ਪ੍ਰੋਡਿਊਸ ਕੀਤੀ ਹੋਵੇ ਆਊਟ ਆਫ ਇੰਡੀਆ, ਉਹੀ ਰਿਲੀਜ਼ ਹੋ ਸਕਦੀ ਹੈ।
ਇਹ ਨਾ ਚੱਲ ਮੇਰਾ ਪੁੱਤ ਤੋਂ ਸ਼ੁਰੂ ਹੋਇਆ ਸੀ ਮੇਰੇ ਖਿਆਲ, ਤੇ ਕਾਫੀ ਪਾਕਿਸਤਾਨ ਦੇ ਕਲਾਕਾਰ ਉਹ ਚ ਲਏ ਸੀ ਔਰ ਉਹ ਪਾਕਿਸਤਾਨ 'ਚ ਰਿਲੀਜ਼ ਪਹਿਲੀ ਕੀਤੀ ਸੀ ਪਿਕਚਰ ਔਰ ਅੱਛੀ ਕਾਮਯਾਬ ਹੋਈ ਸੀ ਪਿਕਚਰ। ਉਹ ਪੂਰਾ ਪਾਕਿਸਤਾਨ ਸਾਨੂੰ ਮਿਲ ਗਿਆ ਇੱਕ ਨਾ, ਜਿਵੇਂ ਯੂਕੇ ਹੁੰਦਾ ਸੀ, ਆਸਟ੍ਰੇਲੀਆ ਚੱਲਦੀ ਸੀ, ਕੈਨੇਡਾ ਸੀ, ਹੁਣ ਪਾਕਿਸਤਾਨ ਵੀ ਨਾਲ ਰਿਲੀਜ਼ ਹੋ ਰਹੀ ਪਿਕਚਰ ਔਰ ਉਹ ਪਿਕਚਰ ਦਾ ਬਜਟ ਵੀ ਵੱਧਦਾ ਵਾ ਜੀ ਉਹਦੇ 'ਚ।
ਫਿਲਮ ਮਾਹਰਾਂ ਦੇ ਨਾਲ-ਨਾਲ ਦਰਸ਼ਕਾਂ ਦਾ ਵੀ ਇਹ ਮੰਨਣਾ ਹੈ ਕਿ ਸਰਹੱਦ ਦੇ ਦੋਵਾਂ ਪਾਸਿਆਂ ਦੀ ਸੱਭਿਆਚਾਰਕ ਸਾਂਝ ਨੂੰ ਦੇਖਦਿਆਂ ਫਿਲਮਾਂ ਉੱਤੇ ਰੋਕਾਂ ਹਟਾਈਆਂ ਜਾਣੀਆਂ ਚਾਹੀਦੀਆਂ ਨੇ।
ਚਾਹ ਤੇ ਜਿਹੜੀ ਹੈਗੀ ਏ ਸਾਡੇ ਮੇਰੇ ਕੋਲ, ਪਾਕਿਸਤਾਨੀਆਂ ਕੋਲ ਪੰਜਾਬੀ ਫਿਲਮ ਦੇਖਣ ਦੀ, ਉਹ ਮੌਜੂਦ ਹੈਗੀ ਏ ਔਰ ਉਹ ਪੂਰੀ ਨਹੀਂ ਹੁੰਦੀ। ਅਗਰ ਪਾਕਿਸਤਾਨ ਦੀ ਮਾਰਕੀਟ ਨੂੰ ਕਾਬੂ ਕਰਨਾ ਚਾਹੁੰਦੇ ਨੇ ਤੇ ਹੋਰ ਐਕਟਰਸ ਨੂੰ ਲਿਆਉਣਾ ਚਾਹੀਦਾ ਹੈ ਔਰ ਹੋਰ ਫਿਲਮਾਂ ਹੋਣੀਆਂ ਚਾਹੀਦੀਆਂ ਨੇ। ਮਿਊਜ਼ਿਕ ਬਹੁਤ ਕਮਜ਼ੋਰ ਹੈਗੀ ਹੈ ਕੈਨੇਡੀਅਨ ਫਿਲਮਸ ਦੀ, ਸਾਡੀ ਮਿਊਜ਼ਿਕ ਬੜੀ ਅੱਛੀ ਸੀ।
ਉਹ ਮੈਨੂੰ ਤਾਂ ਲੱਗਦਾ ਵੀ ਜਿਹੜੀ ਅਵਾਮੀ ਮੁਹੱਬਤ ਹੈ ਨਾ, ਉਹ ਜਿਉਂਦੀ ਹੋ ਗਈ ਹੈ। ਜਦੋਂ ਇਹ ਦੋਵਾਂ ਜ਼ਬਾਨਾਂ ਦੇ ਲੋਕ ਇੱਕ ਦੂਜੇ ਦੀ ਦੂਜੇ ਪ੍ਰਤੀ ਜਿਹੜੀ ਖਿੱਚ ਇਹਨਾਂ ਨੂੰ ਇਕੱਠੇ ਕਰਦੀ ਆ ਤੇ ਇੱਕ ਸੋਹਣਾ ਸਿਨੇਮਾ ਸਿਰਜਿਆ ਜਾ ਰਿਹਾ ਜਾਂ ਸੋਹਣੇ ਸਿਨੇਮੇ ਦੀ ਸਿਰਜਣਾ ਹੋ ਰਹੀ ਆ, ਤੇ ਮੈਨੂੰ ਲੱਗਦਾ ਵੀ ਬਹੁਤ ਦੋਵਾਂ ਪੰਜਾਬਾਂ ਲਈ ਇੱਕ ਫਖਰ ਵਾਲੀ ਗੱਲ ਆ ਵੀ ਅੱਜ ਸਾਡੇ ਦੋਵਾਂ ਪੰਜਾਬਾਂ ਦੇ ਜਿਹੜੇ ਫਨਕਾਰ ਆ, ਮੁਸ਼ਤਰਕਾ ਤੌਰ ਤੇ ਉਹ ਕੰਮ ਕਰ ਰਹੇ ਆ, ਤੇ ਕਰਨਾ ਵੀ ਚਾਹੀਦਾ ਮੇਰੇ ਖਿਆਲ।
Art is borderless and 100% इजाजत मिलनी चाहिए, हर एक की चॉइस होनी चाहिए, उसने देखनी है, नहीं देखनी। A state should not decide what one should watch.
Movies वगैरह बैन नहीं होनी चाहिए। ये तो जस्ट एक एंजॉयमेंट है फैमिली की, इस एक गैदर होने का एक हमें मिल जाता है तरीका।
पाकिस्तान में बॉलीवुड फिल्म्स भी लगनी चाहिए, पंजाबी फिल्म्स भी लगनी चाहिए। हॉलीवुड की लगती हैं, वो भी पैसा करती हैं। और इवन ये कि वो जो कोलैबोरेशन है जो पहले हो रही थी एक पाकिस्तान इंडियन एक्टर्स की और एक बॉलीवुड में पाकिस्तानी एक्टर्स जा रहे थे, वो चीज़ भी होनी चाहिए। It's a good initiative.